ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤੇ ਮੈਂ ਸਾਰੀਆਂ ਖਡੂਰ ਸਾਹਿਬ ਦੀਆਂ ਸੰਗਤਾਂ ਨੂੰ ਸਪੋਰਟਰਾਂ ਨੂੰ ਲੱਖ ਲੱਖ ਵਧਾਈ ਦਿੰਨੇ ਆ ਕਿ ਜਿਨ੍ਹਾਂ ਦੀ ਸਪੋਰਟ ਨਾਲ ਐਡੀ ਲੀਡ ਨਾਲ ਉਹਨਾਂ ਨੇ ਭਾਈ ਸਾਹਿਬ ਨੂੰ ਵੋਟਾਂ ਪਾ ਕੇ ਜਿਤਾਇਆ ਉਹਨਾਂ ਨੂੰ ਹੀ ਸੰਗਤਾਂ ਨੂੰ ਹੀ ਲੱਖ ਲੱਖ ਵਧਾਈ ਦਿੰਨੀ ਆ ਬਾਕੀ ਸਾਰੀ ਆਲ ਓਵਰ ਸੰਗਤ ਜਿਹੜੇ ਪਾਣ ਕੇ ਪ੍ਰਚਾਰ ਵੀ ਕਰਦੇ ਰਹੇ ਬਹੁਤ ਸਾਰ ਸਪੋਰਟ ਦੇਂਦੇ ਰਹੇ ਉਹਨਾਂ ਸਾਰੀਆਂ ਸੰਗਤਾਂ ਨੂੰ ਤੈਹ ਦਿਲੋਂ ਧੰਨਵਾਦ ਕਰਦੇ ਆ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਲੱਖਾਂ ਭਾਗ ਇੱਕ ਮਹੀਨੇ ਸਮਾਂ ਲੱਗ ਗਿਆ ਜੀ 4 ਜੂਨ ਨੂੰ ਤੀਜੇ ਸੀ ਅੱਜ 5 ਜੁਲਾਈ 1 ਮਹੀਨੇ ਜਿਹੜਾ ਲੰਕਾਇਆ ਗਿਆ ਸਰਕਾਰ ਦੇ ਲੋਕ ਵੇਖੋ ਇਹ ਸਰਕਾਰਾਂ ਦੀ ਪਤਾ ਨਹੀਂ ਕੀ ਮਨਛਾ ਸੀ ਪਹਿਲਾਂ ਤੇ ਉਹਨਾਂ ਨੂੰ 25 ਜੁਲਾਈ ਨੂੰ 25 ਨੂੰ ਜੂਨ ਨੂੰ ਸੋਚ ਕਾਉਣੀ ਚਾਹੀਦੀ ਸੀ ਜਦੋਂ ਬਾਕੀ ਐਮਪੀਆ ਦੇ ਨਾਲ ਇਕੱਠੀਆਂ ਵੋਟਾਂ ਪਈਆਂ ਤੇ ਬਾਕੀਆਂ ਨੂੰ ਸੋਚ ਕਾਤੀ ਪਤਾ ਨਹੀਂ ਸਰਕਾਰਾਂ ਦੀ ਕੀ ਮਨਛਾ ਸੀ ਇਹਦਾ ਸੰਗਤਾਂ 'ਚ ਬਹੁਤ ਜ਼ਿਆਦਾ ਰੋਸ ਸੀ ਚਲੋ ਚੰਗਾ ਕੀਤਾ ਕਿ ਜਿਹੜੀ ਉਹਨੂੰ ਸੋਚ ਕਾਈ ਗਈ ਤੇ ਸੰਗਤਾਂ ਦਾ ਜਿਹੜਾ ਰੋਸ ਉਹ ਮਤਲਬ ਘਟ ਗਿਆ ਬਹੁਤ ਹੁਣ ਸੰਗਤਾਂ 'ਚ ਚਾਹ ਤੇ ਖੁਸ਼ੀ ਦੀ ਲਹਿਰ ਆ ਖੁਸ਼ੀ ਮਨਾਈ ਜਾ ਰਹੀ ਮਠਾਈਆਂ ਵੰਡੀਆਂ ਜਾ ਰਹੀਆਂ ਹਾਂਜੀ ਹਾਂਜੀ ਸੰਗਤਾਂ ਆਪਣੇ ਆਪ ਮਹਾਰੇ ਬਹੁਤ ਜ਼ਿਆਦਾ ਹਰ ਜਗ੍ਹਾ ਤੇ ਖੁਸ਼ੀ ਮਨਾਉਣ ਲੱਗੇ ਗੱਲ ਹੋਈ ਹੈ ਪਈਆ ਨਹੀਂ ਨਹੀਂ ਅਜੇ ਸਾਡੀ ਗੱਲ ਨਹੀਂ ਹੋਈ ਉਹਨਾਂ ਨੂੰ ਪਤਾ ਨਹੀਂ ਮਿਲਣ ਦਿੰਦੇ ਵੀ ਆ ਕਿ ਨਹੀਂ ਸਰਕਾਰਾਂ ਦੀ ਹੈ ਪਤਾ ਨਹੀਂ ਕੀ ਮਨਛਾਵਾ ਵੀ ਪਹਿਲਾਂ ਤਾਂ ਕੱਲੇ ਚਾਚਾ ਹੀ ਨਹੀਂ ਜਾਣਾ ਸੀ ਫਿਰ ਉਹਨਾਂ ਨੇ ਕਰਪਾਨਾ ਔਰ ਕਸ਼ਾਇਰੇ ਸਮਾਨ ਫੜਾਉਣਾ ਹੈ ਫਿਰ ਅਹੀਂ ਕਿ ਹੋ ਸਕਦਾ ਚਾਚਾ ਜੀ ਨੂੰ ਮਿਲਣਾ ਦਿੱਤਾ ਜਾਏ ਤੇ ਫਿਰ ਇਹਨਾਂ ਡੈਡੀ ਨਾਲ ਗਏ ਪਹਿਲ ਤੁਹਾਨੂੰ ਇਹ ਰੋਸ ਸੀ ਕਿ ਜਦੋਂ 4 ਦਿਨ ਦੀ ਕਹਿੰਦੇ ਪਰੋਲ ਦਿੱਤੀ ਆ ਤੇ ਫਿਰ ਇੰਨੀਆਂ ਸੰਗਤਾਂ ਜਿਹੜੀਆਂ ਆਪ ਮੁਹਾਰੇ ਪਹੁੰਚੀਆਂ ਸੀ ਜੇ ਉਹਨਾਂ ਨੂੰ ਫਤਿਹ ਸਾਂਝੀ ਹੋ ਜਾਂਦੀ ਤਾਂ ਕਿੰਨਾ ਸੰਗਤਾਂ ਦੇ ਮਨ 'ਚ ਉਤਸ਼ਾਹ ਸੀ ਤੇ ਕਿੰਨਾ ਚਾਹ ਸੀ ਪਰ ਪਤਾ ਨਹੀਂ ਸਰਕਾਰਾਂ ਕਿਉਂ ਸਾਡੇ ਨਾਲ ਟਕਾ ਕਰ ਰਹੀਆਂ ਵੀ ਜਿਹੜੇ ਇੰਨੇ ਇਨੇ ਬਲਾਤਕਾਰੀ ਕੇਸਾਂ ਵਾਲੇ ਜਿਨ੍ਹਾਂ ਨੂੰ ਇੰਨੀਆਂ ਲੰਬੀਆਂ ਪਰੋਲਾਂ ਦਿੱਤੀਆਂ ਜਾ ਰਹੀਆਂ ਤੇ ਇੱਕ ਬੰਦੇ ਨੂੰ ਇੰਨੀ ਸੰਗਤ ਨੇ ਇੰਡਾ ਵੱਡਾ ਫਤਵਾ ਦੇ ਕੇ ਜਤਾਇਆ ਵਾ ਤੇ ਉਹਨੂੰ ਜਿਹੜੀ ਸੰਗਤ ਨਾਲ ਫਤਵੇ ਵੀ ਸਾਂਝੀ ਨਹੀਂ ਕਰਨ ਦਿੱਤੀ ਜਾ ਰਹੀ ਹੈ ਸਰਕਾਰਾਂ ਬਹੁਤ ਸਾਰਾ ਸਾਰ ਤੱਕਾ ਕਰ ਰਹੀਆਂ ਲੋਕਤੰਤਰ ਦਾ ਨਿਰਾਦਰ ਹੈ ਲੋਕਤੰਤਰ ਦਾ ਨਿਰਾਦਰ ਹੈ ਸਾਰਾ ਸਾਰ ਨਿਰਾਦਰ ਆ ਜੇ ਜਦੋਂ ਲੋਕਤੰਤਰ 'ਚ ਰਹਿ ਕੇ ਐਦਾਂ ਵਿਤਕਰਾ ਕਰਨ ਲੱਗੇ ਤਾਂ ਫੇਰ ਇਹ ਨਿਰਾਦਰ ਹੀ ਆ ਇਹ ਚਰਤਾ ਰੱਖੀਆਂ ਗਈਆਂ ਕਿ ਫੋਟੋ ਵੀ ਨਹੀਂ ਕੀਤੀ ਜਾਏਗੀ ਅਕਸਰ ਲੋਕਾਂ ਨੂੰ ਇਹ ਵੀ ਹੁੰਦਾ ਕਿ ਜਿੰਨੂੰ ਅਸੀਂ ਚੁਣਿਆ ਠਟੋ-ਕਟੋ ਦੀ ਕੋਈ ਸਪੀਚ ਜਾਂ ਕੋਈ ਉਹਦੀ ਫੋਟੋ ਜਿਹੜੀ ਆ ਉਹ ਪ੍ਰੈਸ ਰੋਟ ਨਹੀਂ ਬਿੜੀ ਨਾਲ ਗੱਲਬਾਤ ਨਹੀਂ ਬਿਆਨਬਾਜ਼ੀ ਨਹੀਂ ਹਰ ਮਤਲਬ 10 ਸ਼ਰਤਾਂ ਤੈਅ ਕੀਤੀਆਂ ਕਿ ਵਾਹ ਚੱਕ ਕਰਦਾ ਵੇਖੋ ਇਹ ਤਾਂ ਹੁਣ ਸਰਕਾਰ ਦਾ ਹੀ ਆ ਪਤਾ ਨਹੀਂ ਕੀ ਆ ਕਿਉਂ ਇੰਨਾ ਡਰੇ ਹੋਏ ਆ ਵੀ ਜਿੱਦਾਂ ਲੋਕਾਂ ਨੂੰ ਜੇ ਐਨਐਸਏ ਲਾਈ ਆ ਤੇ ਜਦੋਂ ਲੋਕਾਂ ਨੇ ਐਡਾ ਵੱਡਾ ਫਤਵਾ ਦਿੱਤਾ ਵਾ ਸਾਢੇ 4 ਲੱਖ ਲੋਕਾਂ ਨੇ ਵੋਟ ਪਾ ਕੇ ਜਿਵੇਂ ਲੋਕਾਂ ਨੂੰ ਕੋਈ ਖਤਰਾ ਨਹੀਂ ਸਰਕਾਰਾਂ ਨੂੰ ਇਹ ਨਾ ਕਹਦਾ ਡਰ ਪਿਆ ਵਾ ਜਿਓ ਦੀ ਸੋਚੋ ਕਦੇ ਦੀ ਵੀਡੀਓ ਬਣਦੀ ਚਾਹੀ ਲੋਕਾਂ ਦਾ ਕੋਈ ਵੀ ਫੋਟੋ ਵਾਇਰਲ ਹੁੰਦੀ ਤੇ ਇਹਦੇ ਚ ਐਡੀ ਕੋਈ ਵੱਡੀ ਗੱਲ ਨਹੀਂ ਅਸੀਂ ਕਹਿੰਦੇ ਜੀ ਮੰਗ ਸਰਕਾਰ પાસે ਚੱਲੀ ਜਾ ਰਹੀ ਹੈ ਕਿ ਵਿਕਾਸ ਦਾ ਮੰਗ ਸਾਡੀ ਇਹ ਆ ਵੀ ਉਹਨਾਂ ਤੁਰੰਤ ਰਿਹਾਇਆ ਕੀਤਾ ਜਾਵੇ ਜਿਹੜੇ ਸੰਗਤਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਵਾ ਜਿਹੜੇ ਉਹਦੇ ਸਪੋਰਟਰ ਆ ਵੋਟਰ ਆ ਉਹਨਾਂ ਦਾ ਧੰਨਵਾਦ ਕਰੇ ਤੇ ਉਹਨਾਂ ਦੇ ਜਿਹੜੇ ਜਿਹੜੇ ਮੁੱਦੇ ਤੇ ਅਸੀਂ ਇਲੈਕਸ਼ਨ ਜਿੱਤੀ ਸੀ ਉਹਨਾਂ ਮੁੱਦਿਆਂ ਤੇ ਆਣ ਕੇ ਕਾਰਵਾਈ ਕਰੇ ਜਿੱਤੀ ਲਗਾਤਾਰ ਜਿੱਤ ਤੋਂ ਬਾਅਦ ਸੰਗਤ ਦੇ ਵਿੱਚ ਵੀ ਜਾ ਰਹੇ ਲੋਕ ਕੀ ਕਹਿੰਦੇ ਅੱਜ ਵੀ ਤੁਸੀਂ ਕਿਤੇ ਧੰਨਵਾਦ ਜਿੱਥੇ ਕਰਨਾ ਸੀ ਉਹ ਤੋ ਹੋ ਗਿਆ ਹੈ ਹਰ ਰੋਜ਼ ਹੀ ਮਤਲਬ ਧੰਨਵਾਦ ਦੋ ਤਿੰਨ ਪ੍ਰੋਗਰਾਮ ਹੁੰਦੇ ਆ ਤੇ ਸਾਰੀਆਂ ਸੰਗਤਾਂ 'ਚ ਇਹੋ ਹੀ ਆ ਵੀ ਭਾਈ ਸਾਹਿਬ ਕਦੋਂ ਆਉਣਗੇ ਬਾਅਦ ਇਹ ਹੀ ਹਰ ਸੰਗਤ ਦਾ ਮੁੱਦਾ ਹੈ ਇਹੋ ਸਵਾਲ ਆ ਕਿ ਉਹ ਕਦੋਂ ਬਾਹਰ ਆ ਰਹੇ ਤੇ ਸਰਕਾਰਾਂ ਨੂੰ ਇਹ ਬੇਨਤੀ ਕਰਦੇ ਆਂ ਵੀ ਤੁਰੰਤ ਉਹਨਾਂ ਨੂੰ ਕਿਉਂਕਿ ਐਨਐਸਏ ਦਾ ਕੋਈ ਪ੍ਰੂਫ ਨਹੀਂ ਹੈਗਾ ਨਿਆਕ ਕਿੰਨੇ ਸਭ ਕੁਝ ਕੀਤਾ ਵਾ ਤੇ ਤੁਰੰਤ ਉਹਨਾਂ ਨੂੰ ਰਿਹਾਈ ਦਿੱਤੀ ਜਾਵੇ ਤੇ ਕਿਉਂਕਿ ਹੁਣ ਉਹ ਐਮਪੀ ਬਣ ਗਏ ਆ ਤੇ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਧੰਨਵਾਦ ਕਰਨ ਜਿਹੜੇ ਉਹਨਾਂ ਨੇ ਕਾਰਜ ਸ਼ੁਰੂ ਕੀਤੇ ਉਹ ਆਣ ਕੇ ਆਪਣੇ ਕਰ ਮਾਣ ਨੂੰ ਅੱਜ ਕਿੰਨੀ ਖੁਸ਼ੀ ਹੈ ਕਿ ਪੁੱਤ ਹੁਣ ਜਿਹੜਾ ਰਸਮੀ ਤੌਰ ਸੰਵਧਾਨਕ ਤੌਰ ਤੇ ਭਾਈ ਅਮਰਪਾਲ ਸਿੰਘ ਐਮਪੀ ਜਿਹੜਾ ਐਮਪੀ ਸ਼ਬਦ ਨਾਲ ਲੱਗ ਚੁੱਕਿਆ ਬਹੁਤ ਖੁਸ਼ੀ ਆ ਅਸੀਂ ਵਾਹਿਗੁਰੂ ਦਾ ਕੋਟਨ ਕੋਟ ਸ਼ੁਕਰ ਕਰਦੇ ਆ ਸੱਚੇ ਪਾਤਸ਼ਾਹ ਨੇ ਵੀ ਜਿੰਨੇ ਸਾਨੂੰ ਇੱਥੋਂ ਤੱਕ ਬਚਾਇਆ ਵਾ ਵਾਹਿਗੁਰੂ ਦਾ ਬਹੁਤ ਧੰਨਵਾਦ ਕਰਦੇ ਆ ਤੇ ਬਹੁਤ ਖੁਸ਼ੀ ਵੀ ਆ ਸਾਡੀ ਅਸਮਬਿਦਵਿਤੀ ਬਹੁਤ ਜ਼ਿਆਦਾ ਹੈ ਜਿਨ੍ਹਾਂ ਲੋਕਾਂ ਨੇ ਫਤਵਾ ਦਿੱਤਾ ਹੈ ਜਿਨ੍ਹਾਂ ਨੇ ਲੱਖਾਂ ਵੋਟਾਂ ਪਾਈਆਂ ਉਹਨਾਂ ਦੀ ਉਨੀ ਆਸਾਂ ਮਿੱਦਾ ਵੀ ਨਹੀਂ ਉਹ ਤਹੀਂ ਕਹਿੰਨੇ ਸਰਕਾਰਨ ਤੁਰੰਤ ਰਹਾਈ ਦਵੇ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਜਿਹੜੀਆਂ ਲੋਕਾਂ ਦੀਆਂ ਆਸਾਂ ਤੇ ਪੂਰਾ ਉਤਰੇ ਤੇ ਇੱਕਦਮ ਮਿਹਨਤ ਕਰੇ ਕੌਮੀ ਪੰਜਾਬ ਦੇ ਕੰਮ ਕਰੇ ਕੌਮ ਦੀ ਪੰਜਾਬ ਦੀ ਨੌਜਵਾਨੀ ਬਚਾਵੇ ਪੰਜਾਬ ਨੂੰ ਖੁਸ਼ਹਾਲ ਬਣਾਇਆ ਜਾਵੇ ਸਰਜੀ ਸਿੰਘ ਖਾਲਸਾ ਦੇ ਫੀਕੋਟ ਕੈਂਪੀ ਚੁਣੇਗੇ ਉਹਨਾਂ ਨੇ ਅੱਜ ਦਿੱਲੀ 'ਚ ਬਿਆਨ ਦਿੱਤਾ ਹੈ ਕਿ ਜੇ ਮੇਰੀ ਮੁਲਾਕਾਤ ਹੁੰਦੀ ਹੈ ਤਾਂ ਮੈਂ ਤੇ ਜਲਦੀ ਜਿਹੜੀ ਐਸਪੀਸੀ ਇਲੈਕਸ਼ਨ ਹੋਣ ਜਾ ਰਹੇ ਉਹਦੇ ਬਾਰੇ ਵੀ ਭਾਈ ਸਾਹਿਬ ਦੇ ਨਾਲ ਵਿਚਾਰ ਵਟਾਂਦਰਾ ਕਰੂੰਗਾ ਪਤਾ ਨਹੀਂ ਇਹਦੇ ਬਾਰੇ ਸਾਨੂੰ ਤੇ ਕੋਈ ਅਜੇ ਗੱਲਬਾਤ ਨਹੀਂ ਹੋਈ ਨਾ ਡੈਡੀ ਹੁਣਾਂ ਨੇ ਕੋਈ ਗੱਲਬਾਤ ਨਹੀਂ ਹੋਈ ਨਾ ਅਸੀਂ ਫੋਨ ਹੀ ਵੇਖਿਆ ਪ੍ਰੋਗਰਾਮ ਤੇ ਸਵੇਰ ਦੇ ਚਲੋ ਉਹ ਗਾੜੀ ਜੋ ਵੀ ਉਹਨਾਂ ਨੇ ਦਿੱਤੀ ਆ ਖਬਰ ਉਹ ਕੌਟਨ ਐਮਪੀ ਸਾਹਿਬ ਨੂੰ ਮਿਲਣ ਜਾਣ ਦਾ ਕੌਣ ਦਾ ਪ੍ਰੋਗਰਾਮ ਆ ਜੀ ਵੇਖੋ ਹੁਣ ਜਾਵਾਂਗੇ ਛੇਤੀ ਘਰੇ ਕੋਸ਼ਿਸ਼ ਕਰਾਂਗੇ ਕਿ ਛੇਤੀ ਜਾਈਏ ਜਿੱਥੇ ਰਿਕਟਰ ਸਾਹਿਬ ਜੇ ਅਸੀਂ ਕੁਝ ਨੂੰ ਕਹੋਗੇ ਹੁਣ ਤਾਂ ਉਹ ਐਮਪੀ ਬਣ ਗਏ ਨੇ ਇਹਨਾਂ ਨੂੰ ਚਾਹੀਦੇ ਨਹੀਂ ਹੁਣ ਤੇ ਅਵਾਜ਼ ਚੁੱਕ ਲਈ ਦੀ ਉਹਨਾਂ ਦੀ ਰਿਹਾਈ ਵਾਸਤੇ ਮੈਂ ਤਾਂ ਸਾਰਿਆਂ ਨੂੰ ਕਹਿੰਨੀ ਆ ਅਕਾਲ ਤਖਤ ਸਾਹਿਬ ਵਾਲਿਆਂ ਨੂੰ ਵੀ ਕਹਿੰਨੀ ਆ ਸਾਰੀਆਂ ਜਥੇਬੰਦੀਆਂ ਨੂੰ ਕਹਿੰਦੇ ਕਿ ਆਪਾਂ ਅੱਜ ਆਵਾਜ਼ ਚੁੱਕੀ ਏ ਕਿ ਇੱਕ ਇੱਕ ਬੰਦਾ ਲੋਕਤੰਤਰ ਚ ਸਵਿਧਾਨ ਦੇ ਅੰਦਰ ਰਹਿ ਕੇ ਸਾਰੇ ਕੰਮ ਹੁਣ ਸੋਹ ਵੀ ਚੁੱਕੀ ਗਈ ਆ ਤੇ ਆਪਾਂ ਅੱਜ 28 ਇਹ ਕਿ ਇੱਕ ਬੇਕਸੂਰ ਨੌਜਵਾਨ ਨੂੰ 3 ਸਾਲ ਤੋਂ ਪਹਿਲਾਂ ਬੰਦ ਕੀਤਾ ਹੋਇਆ ਅੰਦਰ ਐਨਐਸਏ ਦੁਬਾਰਾ ਵਧਾਈ ਆ ਤੇ ਇਹ ਸਾਰੀਆਂ ਗਰਮਾਂ ਤੋਂ ਸਰਕਾਰਾਂ ਵੀ ਬਾਜ ਆ ਜਾਣ ਤੇ ਜਿਹੜੀ ਲੋਕਾਂ ਦੀ ਸੰਗਤ ਦਾ ਫਤਵਾ ਉਹਨੂੰ ਮਨਜ਼ੂਰ ਕਰਨ ਤੇ ਤੁਰੰਤ ਨਹੀਂ 3 ਜੂਨ ਦਾ 3 ਜੂਨ ਨੂੰ ਚੁੱਪਚੀਪ ਤੇ 1 ਸਾਲ ਵਧਾ ਦਿੱਤੀ ਜਾਂ ਉਨੀ ਐਨਐਸਏ ਦੇ ਫਰਵਰੀ ਦੀ ਲਾਈ ਹੈ ਤਿੰਨ ਮਹੀਨੇ ਦੀ ਐਕਸਟੈਂਡ ਕੀਤੀ ਹਾਂਜੀ ਤਿੰਨ ਮਹੀਨੇ ਦੀ ਹਾਂਜੀ ਹਾਂਜੀ ਤਿੰਨ ਮਹੀਨੇ ਦੀ ਉਹਨਾਂ ਐਕਸਟੈਂਡ ਕੀਤੀ ਇਹ ਵੀ ਸੰਗਤਾ 'ਚ ਬਹੁਤ ਰੋਸ ਸੀ ਇਹ ਗੱਲ ਦਾ ਵੀ ਕਿਉਂਕਿ ਇਹਨਾਂ ਨੂੰ ਇਦਾਂ ਕਰਨਾ ਨਹੀਂ ਚਾਹੀਦਾ ਇਹਨਾਂ ਨੂੰ ਪਤਾ ਵੀ ਐਮਪੀ ਦੀ ਸੀਟ ਜਿਹੜੀ ਜਿੱਤ ਜਾਣੀ ਆ ਇਹ ਕਰਕੇ ਇਹਨਾਂ ਨੇ ਹੋ ਸਕਦਾ ਐਕਸਟੈਂਡ ਕੀਤੀ ਹੋਏ ਦੇਵਲੀ ਜੇਕਰ ਨਹੀਂ ਰਿਹਾ ਕਰਦੇ ਇਹ ਜਿਹੜੇ ਹਲਕੇ ਦੇ ਡਿਵੈਲਪਮੈਂਟ ਦੇ ਕੰਮ ਨੇ ਉਹ ਰੁਕ ਜਾਣਗੇ ਜਾਂ ਲੋਕਾਂ ਦੀਆਂ ਸਮੱਸਿਆਵਾਂ ਜਿਹੜੇ ਹੱਲ ਨਹੀਂ ਹੁੰਦੀਆਂ ਉਹ ਹੀ ਆ ਨਾ ਕਿ ਜਿੱਦਾਂ ਹੁਣ ਨੌ ਹਲਕਿਆਂ ਦਾ ਕੰਮ ਆ ਤੇ ਉਹ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਇਸ ਆਸਲੀ ਪਾਈਆਂ ਵੀ ਸਾਡੇ ਜਿਹੜੇ ਕੰਮ ਆ ਕਰਨਗੇ ਇਹ ਕਰਕੇ ਸਰਕਾਰਾਂ ਤੁਰੰਤ ਰਹਾ ਕਰਨ ਤੇ ਉਹ ਵਾਅਦੇ ਕਰ ਆਪਣੇ ਆਣ ਕੇ ਪੂਰੇ ਕਰਨ ਸੰਗਤਾਨਾਂ ਸੰਗਤਾਂ ਦਾ ਧੰਨਵਾਦ ਕਰਨ ਉਹਨਾਂ ਦੇ ਕੀਤੇ ਹੋਏ ਵਾਅਦੇ ਪੂਰੇ ਕਰਨ ਜਿਹੜੇ ਮੇਨ ਮੁੱਦਾ ਇੱਕ ਨਸ਼ਿਆਂ ਦਾ ਤੇ ਬੰਦੀ ਸਿੰਘਾਂ ਦੀ ਰਹਾਈਆਂ ਦਾ ਕਰਕੇ ਹੀ ਅਹੀਂ ਇਲੈਕਸ਼ਨ ਜਿਹੜੀ ਲੜੀ ਸੀ ਤਾਂ ਉਹ ਆਣ ਕੇ ਆਪਣਾ ਜਿਹੜਾ ਉਹ ਕੰਮ ਕਰਨ ਜਿਹੜਾ ਸੁਪ੍ਰਮਸ ਸਮਾਗਮ ਕੋ ਲਿਖਿਆ ਗਿਆ ਜਿਸ ਤੇ ਦੱਸਿਆ ਜਾ ਰਿਹਾ ਸੀ ਪਿੰਡ ਦੇ ਗੁਰਦੁਆਰਾ ਸਾਹਿਬ ਚ ਖਣਪਰ ਨਹੀਂ ਨਹੀਂ ਅਜੇ ਕੋਈ ਨਹੀਂ ਅਜੇ ਆਉਂਦੇ ਦੇ ਡੈਡੀ ਦੇ ਫੈਸਲਾ ਕਰਾਂਗੇ ਜਿਹੜਾ ਵੀ ਪ੍ਰੋਗਰਾਮ ਅੱਗੇ ਵਾਲਾ ਹੋਊਗਾ ਅਜੇ ਕੋਈ ਸਾਹਿਬ ਬਹੁਤ ਲੋਕ ਬੜਾ ਜਿਆਦਾ ਖੁਸ਼ੀਆਂ ਬਣਾਈਆਂ ਜਾ ਰਹੀਆਂ ਬਹੁਤ ਸੰਗਤਾਂ ਚ ਬਹੁਤ ਜਿਆਦਾ ਉਸ਼ਾਵਾ ਸੰਗਤ ਤੇ ਬੜੀ ਨਿਰਾਸ਼ਾ ਵੀ ਸੀ ਜਿੰਨਾ ਤੱਕ ਉਹਨਾਂ ਨੂੰ ਸੌਣੀ ਚਕਾਈ ਗਈ ਤੇ ਹੁਣ ਜਦੋਂ ਚਲੋ ਅੱਜ ਇਹ ਸੌ ਸਮਾਗਮ ਚੁੱਕ ਸਮਾਗਮ ਹੋ ਗਿਆ ਤੇ ਸੰਗਤਾਂ ਚ ਬਹੁਤ ਹੀ ਜਿਆਦਾ ਖੁਸ਼ੀ ਆ ਬਹੁਤ ਹੀ ਸੰਗਤਾਂ ਦਾ ਧੰਨਵਾਦ ਕਰਦੇ ਵੀ ਇਹ ਸਾਰਾ ਕੁਝ ਜਿਹੜੀ ਜਿੱਤ ਵੀ ਹੈ ਸੰਗਤਾਂ ਇੰਨੇ ਸੇ ਇਹ ਜੇਕਰ ਅਸੀਂ ਸਿੱਧੇ ਤੌਰ ਤੇ ਸਰਕਾਰ ਦੀ ਦਖਲਅੰਦਾਜ਼ੀ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਦੇ ਹੱਥ ਵਸਿਆ ਉਹਨਾਂ ਨੇ ਐਕਸਟੈਂਡ ਕਰਨਾ ਉਹਨਾਂ ਨੇ ਅੱਗੇ ਪੰਜਾਬ ਸਰਕਾਰ ਨੂੰ ਤੁਹਾਡੀ ਕੀ ਅਪੀਲ ਹੈ ਜੇਕਰ ਸਿੱਧਾ ਮੁੱਖ ਮੰਤਰੀ ਜੀ ਬਾਰੇ ਜੇ ਤੁਸੀਂ ਕਹਿਣਾ ਹੋਵੇ ਸਕਦਾ ਪੰਜਾਬ ਸਰਕਾਰ ਨੂੰ ਮੁੱਖ ਮੰਤਰੀ ਨੂੰ ਸਾਡੀ ਤਾਂ ਹਣੀ ਹੋਈ ਅਪੀਲ ਵੀ ਆ ਇੱਕ ਸੁਣ ਦੀ ਸਮਝੋ ਕਿ ਜਦੋਂ 4 4.5 ਲੱਖ ਲੋਕਾਂ ਨੇ ਫਤਵਾ ਦੇ ਕੇ ਉਹਨੂੰ ਐਮਪੀ ਬਣਾਇਆ ਇਹਨਾਂ ਨੂੰ ਨਾ ਤੁਰੰਤ ਛੱਡਣਾ ਚਾਹੀਦਾ ਕਿਉਂਕਿ ਹੈ ਵੀ ਬੇਕਸੂਰ ਹੈ ਕਮਰ ਤਸ਼ਕਾਉਣਾ ਨਹੀਂ ਸੇ ਛਡਾਉਣਾ ਕੋਈ ਗਲਤ ਗੱਲ ਨਹੀਂ ਆ ਜਿਹੜੇ ਇਹਨੇ ਜ਼ੁਲਮਾਂ ਵਾਲੇ ਆ ਉਹਨਾਂ ਨੂੰ ਤੁਸੀਂ ਪਰੋਲਾਂ ਦੇਣ ਦੇ ਤੇ ਜਿਹੜੇ ਇੱਕ ਮਤਲਬ ਬੇਕਸੂਰ ਬੰਦਾ ਪੰਜਾਬ ਦੇ ਹੱਕ ਦੀ ਗੱਲ ਕਰਨ ਵਾਲਾ ਉਹਨੂੰ ਤੁਸੀਂ ਇੱਕ ਦਿਨ ਦੀ ਪਰੋਲ ਕਿਸ ਨੂੰ ਕਰਦਿਆਂ ਨੂੰ ਮਿਲਣ ਤੱਕ ਨਹੀਂ ਦੇਣ ਦੇ ਪਰ ਜਦੋਂ ਅੰਮ੍ਰਿਤਪਾਲ ਸਿੰਘ ਨੂੰ ਇੱਕ ਖੰਖਾਰ ਜਾਂ ਇੱਕ ਬੜਾ ਖਤਰਨਾਕ ਚਿਹਰੇ ਦੇ ਤੌਰ ਤੇ ਪੇਸ਼ ਕੀਤਾ ਜਾਂਦਾ ਇੱਕ ਮਾਂ ਦੇ ਤੌਰ ਤੇ ਤੁਹਾਨੂੰ ਉਹ ਚੀਜ਼ ਕਿਦਾਂ ਖਾਲਸਤਾਨੀ ਸਮਰਥਕ ਕਿਹਾ ਜਾਂਦਾ ਹੈ ਕਈ ਵਾਰੀ ਇੱਕ ਪੰਜਾਬ ਨੂੰ ਬਹੁਤ ਵੱਡਾ ਖਤਰਾ ਹੈ ਉਹ ਕੋਈ ਕੁਝ ਵੀ ਕਹੀ ਜਾਵੇ ਕੋਈ ਖਾਲਸਤਾਨੀ ਸਮਰਥਕ ਨਹੀਂ ਹੈਗਾ ਜਿੱਦਾਂ ਉਹ ਪੰਜਾਬ ਦੇ ਹੱਕਾਂ ਦੀ ਗੱਲ ਕਰਨਾ ਆਪਣੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਕੋਈ ਖਾਲਸਤਾਨੀ ਸਮਰਥਕ ਹੋ ਜਾਂਦਾ ਬੰਦਾ ਉਹ ਤੇ ਉਹ ਤੇ ਸਭਧਾਨ ਦੇ ਦਾਰਿਜ ਰਹਿ ਕੇ ਚੌਂ ਲੜੀ ਹੋਂ ਤੇ ਨਾਲ ਇਹੋ ਜਿਹਾ ਕੋਈ ਕਹਿਣਾ ਹੀ ਨਹੀਂ ਚਾਹੀਦਾ ਕਿਉਂਕਿ ਉਹ ਤਸਵਧਾਨ ਦੇ ਜਦੋਂ ਸਵਧਾਨ ਦੀ ਸੌਂਹ ਚੁੱਕੀ ਆ ਸਵਧਾਨ ਦੇ ਦਾਰੇ ਚ ਰਹਿ ਕੇ ਚੋਣ ਲੜੀ ਆ ਤੇ ਫਿਰ ਇਹੋ ਜੀ ਤੇ ਕੋਈ ਗੱਲ ਕਰਨੀ ਨਹੀਂ ਚਾਹੀਦੀ ਇਹ ਵਾਪੀ ਪੰਜਾਬ ਦੇ ਜਿਹੜੇ ਕੰਮ ਐ ਮੁੱਦੇ ਆ ਉਹਨਾਂ ਦੀ ਜ਼ਰੂਰ ਅਸੀਂ ਮੁੱਦੇ ਤੇ ਮਸਲਾ ਠਾਵਾਗੇ ਪੰਜਾਬ ਦੀ ਨੌਜਵਾਨੀ ਨੂੰ ਬਚਾਵਾਂਗੇ ਪੰਜਾਬ ਦੇ ਹੱਕਾਂ ਦੀ ਗੱਲ ਜ਼ਰੂਰ ਕਰਾਂਗੇ ਨਸ਼ਾ ਕਰਨ ਹਲਕਾ ਜੇਕਰ ਕਿਉਂਕਿ ਨਸ਼ਿਆਂ ਨੂੰ ਲੈ ਕੇ ਪਹਿਲਾਂ ਤੋਂ ਮੈਂ ਸ਼ੁਰੂ ਕੀਤੀ ਸੀ ਪਰ ਤਰਨ ਤਰਨ ਸਭ ਤੋਂ ਵੱਧ ਅਸੀਂ ਕਹਿ ਸਕਦੇ ਭਾਵੇਂ ਪੰਤਕ ਹਲਕਾ ਨੂੰ ਕਹਿੰਦੇ ਪਰ ਨਸ਼ੇ ਸਭ ਤੋਂ ਵੱਧ ਉਸ ਹਲਕੇ ਦੇ ਵਿੱਚ ਨੇ ਉਹਦੇ ਲਈ ਕੋਈ ਕੰਮ ਸਾਰੇ ਹਲਕਿਆਂ 'ਚ ਨਸ਼ਿਆ ਕਿਹੜੇ ਖਦੂਸਾ 'ਚ ਨਹੀਂ ਜੇ ਨਹੀਂ ਕਿ ਸਾਰੇ ਹਲਕਾ ਹਲਕੇ ਨੇ ਨਾ ਤਾਂ ਕੋਈ ਤਰ੍ਹਾਂ ਵੇਖਿਆ ਨਸ਼ੇ ਨੇ ਨਾ ਕੋਈ ਹਲਕਾ ਦੇਖਿਆ ਕਿਉਂਕਿ ਸਾਰੇ ਨਸ਼ੇ ਦੀ ਬੜੀ ਪਰਮਾ ਰਿਆ ਤੇ ਇਹ ਕਰਕੇ ਹੀ ਸਰਕਾਰਾਂ ਨੂੰ ਬੇਨਤੀ ਕਰਦੇ ਆ ਵੀ ਚਲੋ ਜੇ ਇੱਕ ਮਾਮਾ ਦੇ ਪੁੱਤ ਬਚਦੇ ਆ ਤਾਂ ਤੁਹਾਨੂੰ ਇਹਨੂੰ ਤੁਰੰਤ ਰਹਾ ਕਰਨਾ ਚਾਹੀਦਾ ਵਾ ਕਿਉਂਕਿ ਜੇ ਕਿਸ ਦੀ ਇੱਕ ਗੱਲ ਸੁਣ ਕੇ ਕੋਈ ਨੌਜਵਾਨ ਸੋਧਦਾ ਵਾ ਤੇ ਸਰਕਾਰਾਂ ਨੂੰ ਚਾਹੀਦਾ ਵੀ ਇੰਨੀ ਪਾਬੰਦੀ ਨਹੀਂ ਲਾਉਣਾ ਚਾਹੀਦੀ ਉਹ ਤੁਰੰਤ ਰਹਾ ਕਰਕੇ ਤੇ ਉਹ ਜਿਹੜਾ ਆਪਣਾ ਗੜਲਾ ਕੰਮ ਹੈ ਉਹ ਸ਼ੁਰੂ ਕੀਤਾ ਲੋਕਾਂ ਨੇ ਪਾਰਟੀ ਬਾਈ ਤੋਂ ਉੱਪਰ